ਰਿਸ਼ਵਤ ਲੈਣ ਦੇ ਤਰੀਕੇ ਵੀ ਕਮਾਲ ਦੇ, ਕਈ ਵਾਰੀ ਤਾਂ ਸ਼ਾਬਾਸ਼ ਦੇਣ ਨੂੰ ਜੀ ਕਰਦਾ, ਯਾਰ ਕਮਾਲ ਹੈ ਬਾਈ ਬੰਦੇ ਨੇ। ਇੱਕ ਤਹਿਸੀਲਦਾਰ ਫੜਿਆ ਜੀ, ਤਹਿਸੀਲ ਮੈਂ ਜ਼ਿਆਦਾ ਟਾਈਮ ਤਾਂ ਲੈ ਰਿਹਾ। ਇੱਕ ਤਹਿਸੀਲਦਾਰ ਫੜਿਆ, ਸਾਨੂੰ ਪਤਾ ਲੱਗਿਆ ਪੈਸੇ ਲੈਂਦਾ ਰਜਿਸਟਰੀ ਕੋਲ। ਅਸੀਂ ਸੀਸੀਟੀਵੀ ਕੈਮਰੇ ਲਾਤੇ ਉਹਦੇ ਦਫ਼ਤਰ 'ਚ, ਕੋਈ ਕੈਮਰੇ 'ਚ ਉਹਨੇ ਪੈਸਾ ਨਹੀਂ ਲਿਆ ਜੀ। 2 ਦਿਨ ਲਾਤੇ, 3 ਦਿਨ ਲਾਤੇ, ਕੋਈ ਪੈਸਾ ਨਹੀਂ ਲਿਆ ਜੀ ਉਹਨੇ। ਅਸੀਂ ਉਹਨਾਂ ਨੂੰ ਪੁੱਛਿਆ ਜਿਹੜੇ ਸ਼ਿਕਾਇਤ ਲੈ ਕੇ ਆਏ ਸੀ, ਕਹਿੰਦੇ ਪੈਸੇ ਲੈਂਦਾ ਜੀ ਇਹ। ਅਸੀਂ ਕਿਹਾ ਚੱਲ ਘਰੇ ਲਾ ਦਿੰਦੇ ਹਾਂ, ਘਰੇ ਬੁਲਾਉਂਦਾ ਹੋਣਾ ਵੀ ਬਾਅਦ 'ਚ ਘਰੇ ਆ ਜੀ ਸ਼ਾਮ ਨੂੰ। ਘਰੇ ਸੀਸੀਟੀਵੀ ਕੈਮਰੇ ਲਾਤੇ, ਘਰੇ ਵੀ ਨਹੀਂ ਕੋਈ ਆਇਆ ਜੀ, ਵੀ ਜਿਹੜਾ ਰਜਿਸਟਰੀ ਕਰਾ ਕੇ ਗਿਆ ਹੋਵੇ ਸ਼ਾਮ ਨੂੰ ਘਰੇ ਗਿਆ ਹੋਵੇ। ਬੜਾ ਪੰਗਾ ਪੈ ਗਿਆ ਜੀ। ਕਿਵੇਂ ਕਰਦਾ ਇਹ ਯਾਰ ਕੰਮ? ਕੰਮ ਕਰਦਾ ਕਹਿੰਦੇ ਜੀ ਇਹ। ਫਿਰ ਸਾਨੂੰ ਪਤਾ ਲੱਗਿਆ ਥੋੜ੍ਹਾ ਜਿਹਾ, ਅਸੀਂ ਉਹ ਵੀਡੀਓ ਨੂੰ ਬਾਰ-ਬਾਰ ਦੇਖਿਆ। ਮੈਂ ਕਿਹਾ ਮੈਨੂੰ ਵੀਡੀਓ ਦਿਓ। ਮੈਂ ਵਿਹਲਾ ਬਹਿ ਕੇ ਨਾ ਦੇਖਣ ਲੱਗ ਗਿਆ ਬਾਰ-ਬਾਰ ਵੀ ਕੋਈ ਨਾ ਕੋਈ ਤਾਂ ਇਹ 'ਚ ਮਿਲੂਗਾ ਕੁਛ ਨਾ ਕੁਛ। ਫਿਰ ਮੈਂ ਦੇਖਿਆ 3-4 ਰਜਿਸਟਰੀਆਂ ਉਹਨੇ ਮੋੜੀਆਂ ਸੀ। ਆਹ ਰਜਿਸਟਰੀ ਆਈ, 2-3 ਲਾਈਨਾਂ ਪਹਿਲੀਆਂ ਪੜ੍ਹ ਕੇ ਇਹ ਰਜਿਸਟਰੀ ਨਹੀਂ ਹੋ ਸਕਦੀ, ਉਹ ਮੋੜੀਆਂ ਸੀ। ਜਦੋਂ ਹੀ ਮੋੜਦੇ ਸੀ ਤਾਂ ਉਹਦਾ ਜਿਹੜਾ ਕੋਈ ਇੱਥੇ ਸਟਾਫ ਦਾ ਬੰਦਾ ਸੀ ਉਹ ਉਹਨੂੰ ਕਹਿੰਦਾ ਸੀ ਹੋਈ ਨਹੀਂ ਹਨਾ, ਮੇਰੇ ਨਾਲ ਆ ਜਾ। ਉਹ ਉਹਨੂੰ ਲੈ ਲੈ 12 ਨੰਬਰ ਬੂਥ 'ਚ ਨਾ ਕੁਲਵੀਰ ਸਿੰਘ ਬੈਠਾ, ਉਹਦੇ ਕੋਲ ਜਾ। ਕੁਲਵੀਰ ਸਿੰਘ ਵਸੀਕਾ ਨਵੀਸ ਹੈ। ਉਹ ਕਹਿੰਦਾ ਲੈ ਕਿੱਥੋਂ ਲਿਖਾਈ ਹੈ ਇਹ, ਇਹ ਨਹੀਂ ਹੋਣੀ। ਅੱਛਾ ਜੀ ਕਰਾਉਣੀ ਹੈ, ਹਾਂਜੀ ਅੱਜ ਹੀ ਕਰਾਉਣੀ ਹੈ, ਹਾਂ। 18 ਨੰਬਰ 'ਚ ਬਲਵੀਰ ਸਿੰਘ ਬੈਠਾ, ਉੱਥੇ ਜਾ। 18 ਨੰਬਰ 'ਚ ਗਿਆ, ਉਹ ਕਹਿੰਦਾ ਅੱਛਾ ਲਈ ਫਿਰਦਾ, ਅੱਜ ਹੀ ਹੋ ਜੂਗੀ, 50,000 ਲੱਗੂਗਾ। 50 ਦਾ ਚਲੋ 45 ਤੇ ਗੱਲ ਨਿਬੜ ਗਈ, 45 ਦੇਤਾ ਉਹਨੇ। ਬਲਵੀਰ ਸਿੰਘ ਨੇ ਕੁਲਵੀਰ ਨੂੰ 12 ਨੰਬਰ ਵਾਲੇ ਨੂੰ WhatsApp ਕਰਤਾ ਵੀ ਹੋ ਗਿਆ ਕੰਮ। ਕਹਿੰਦਾ ਹੁਣ ਜਾ ਕੇ ਕੁਲਵੀਰ ਤੋਂ ਲਿਖਾ ਲਾ। ਹੁਣ ਕੁਲਵੀਰ ਜਿਹੜਾ ਲਿਖਦਾ ਸੀ ਰਜਿਸਟਰੀ, ਇਹ ਨਾਮ ਅਸਲੀ ਨਹੀਂ ਹੈਗਾ, ਕਿਤੇ ਕਿਸੇ ਕੁਲਵੀਰ ਦੇ ਗਲ ਪੈ ਜਾਓ ਜਾ ਕੇ ਤੁਸੀਂ। ਕੁਲਵੀਰ ਜਿਹੜਾ ਰਜਿਸਟਰੀ ਲਿਖਦਾ ਸੀ ਨਾ, ਉਹ ਕਰਦਾ ਸੀ ਕਮਾਲ। ਉਹ ਰਜਿਸਟਰੀ ਦੀ ਵਿੱਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ, ਬਾ ਰਕਬਾ ਬਾ ਵਸੂਲ ਬਾ ਰਕਮ ਬਾ, ਉਹ ਜਿਹੜਾ ਹੁੰਦਾ ਲਾ ਬਾ ਹੱਦ ਹਦੂਦ, ਪਤਾ ਨਹੀਂ ਕੀ ਲਿਖਿਆ ਹੁੰਦਾ ਇਹ। ਉਹ ਪਟਵਾਰੀ ਪੜ੍ਹਦਾ ਸੀ, ਕਹਿੰਦਾ ਹਾਂ ਹੁਣ ਹੋ ਜੂਗੀ। ਜਦੋਂ ਲਿਖਤਾ ਉਹਨੇ ਬਾ ਰਕਮ ਬਾ ਵਸੂਲ ਵੀ ਪੈਸੇ ਆ ਗਏ ਜੀ। ਮੈਂ ਕਿਹਾ ਰਜਿਸਟਰੀਆਂ ਜਿਹੜੀਆਂ ਨੇ ਨਾ, ਸਿੱਧੀ ਸੌਖੀ ਪੰਜਾਬੀ ਚ ਲਿਖੋ। ਜੇ ਕਿਸਾਨ ਆਇਆ ਕੋਈ ਰਜਿਸਟਰੀ ਕਰਾਉਣ, ਘਰ ਜਾ ਕੇ ਆਪਣੀ 10ਵੀਂ ਪਾਸ ਜਾਂ 12ਵੀਂ ਪਾਸ ਆਪਦੀ ਧੀ ਨੂੰ ਕਵੇ ਪੁੱਤ ਪੜ੍ਹ ਕੇ ਸੁਣਾਈ ਰਜਿਸਟਰੀ ਠੀਕ ਹੈ, ਉਹ ਪੜ੍ਹ ਕੇ ਦੱਸ ਸਕੇ ਕਿ ਅੱਜ ਆਹ ਆਹ ਆਏ ਸੀ, ਇਹਨੇ ਇੰਨੇ ਪੈਸੇ ਦਿੱਤੇ ਤੇ ਜ਼ਮੀਨ ਇਹਦੀ ਇੰਨੀ ਹੋ ਗਈ, ਐਂ ਲਿਖ ਦੋ। ਆਹ ਕੀ ਲੋੜ ਹੈ ਬਾ ਹੱਕ ਬਾ ਬਾ ਰਕੂਬ ਬਾ ਮਾਲਕ ਬਾ ਖਸਰਾ ਬਾ ਇੱਧਰ ਨੂੰ ਬਾ ਉੱਧਰ ਨੂੰ, ਪਤਾ ਨਹੀਂ ਕੀ ਲਿਖੀ ਜਾਂਦੀ ਯਾਰ।
ਮੈਂ ਕਿਹਾ ਇਹਨੂੰ ਸੌਖੀ ਕਰੋ, ਉਰਦੂ ਚੱਕੀ ਫਿਰਦੇ ਹੋ ਪੁਰਾਣੀ। ਹੁਣ ਰਜਿਸਟਰੀਆਂ ਪੰਜਾਬੀ 'ਚ ਨੇ, ਸੌਖੀ ਪੰਜਾਬੀ 'ਚ ਨੇ, ਤੁਹਾਡਾ ਬੱਚਾ ਰਜਿਸਟਰੀ ਪੜ੍ਹ ਸਕਦਾ ਕਿ ਕੀ ਲਿਖਿਆ ਹੋਇਆ ਉਹ 'ਚ। ਕੀ ਲੁਕਾਉਣਾ ਕੀ ਹੈ ਯਾਰ ਲੋਕਾਂ ਤੋਂ ਤੁਸੀਂ? ਆਏ ਨੇ ਜੀ, ਤਾਂ ਬਹੁਤ ਅੱਗੇ ਲੰਘੀਆਂ ਹੋਈਆਂ ਚੀਜ਼ਾਂ ਨੇ। ਤੇ ਮੈਨੂੰ ਕੋਈ ਤਾਜ ਤੂਜ ਨਹੀਂ ਮਿਲਿਆ, ਕੰਡਿਆਂ ਵਾਲਾ ਤਾਜ ਹੈ ਇਹ। ਬੜੇ ਬੀਜੇ ਹੋਏ ਨੇ ਇਹਨਾਂ ਨੇ, ਚੁਗਣੇ ਪੈ ਰਹੇ ਨੇ, ਪਰ ਚੁਗਾਂਗੇ ਚੁਗਾਂਗੇ। ਤੁਹਾਡਾ ਸਹਿਯੋਗ ਚਾਹੀਦਾ ਬਸ, ਤੁਸੀਂ ਝੱਟ ਦੇਖੀ ਜਾਓ ਬਸ ਤੁਸੀਂ ਵੀ ਹੋਈ ਕੀ ਜਾਂਦਾ। ਮੇਰੇ ਤੇ ਯਕੀਨ ਰੱਖੋ, ਰੋਜ਼ ਨਵੀਂ ਆਇਆ ਕਰੂ ਤੁਹਾਨੂੰ ਕੋਈ ਨਾ ਕੋਈ। ਲੈ ਵੀ ਇੱਕ ਹੋਰ ਚੱਕ ਲਿਆ, ਲੈ ਵੀ ਇੱਕ ਹੋਰ ਟੰਗਤਾ। ਹੁਣ ਲੱਗ ਤਾਂ ਗਏ ਥੋੜਾ ਡਰਨ। ਅੱਛਾ ਹੋਰ ਦੇਖੋ ਅਸੀਂ ਕੀ ਕਰਤਾ, ਅਸੀਂ ਉਹ ਕਰਤਾ ਜਾਰੀ WhatsApp number ਵੀ ਜੇ ਤੁਹਾਡੇ ਕੋਲ ਕੋਈ ਰਿਸ਼ਵਤ ਮੰਗਦਾ, ਫੋਨ ਕੱਢ ਕੇ ਉਹਦੀ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ। ਇਹਦਾ ਵੀ ਤੋੜ ਕੱਢ ਲਿਆ, ਦਫ਼ਤਰ ਦੇ ਬਾਹਰ ਲਿਖਤਾ ਮੋਬਾਈਲ ਫੋਨ ਅੰਦਰ ਲਿਆਉਣਾ ਸਖਤ ਮਨਾ ਹੈ। ਮੈਂ ਕਿਹਾ ਬੜਾ ਪੰਗਾ ਪੈ ਗਿਆ। ਕਹਿੰਦੇ ਜੀ ਅਫਸਰ ਮੇਰੇ ਕੋਲ ਆ ਗਿਆ ਜੀ, ਐਂ ਲਿਖ ਲਿਆ। ਮੈਂ ਕਿਹਾ ਐਂ ਕਰੋ, ਜਿਨ੍ਹਾਂ ਜਿਨ੍ਹਾਂ ਨੇ ਇਹ ਲਿਖਿਆ ਉਹਨਾਂ ਨੂੰ ਤਾਂ ਫੜ ਹੀ ਲਓ ਫਿਰ। ਉਹ ਮੋਬਾਈਲ ਫੋਨ ਤੋਂ ਕਿਉਂ ਡਰਦੇ ਨੇ ਵੀ ਅੰਦਰ ਕੋਈ ਵੀਡੀਓ ਬਣਾਉਣੀ ਉਹਦੀ ਕੋਈ। ਮੈਂ ਜਿੰਨੇ ਜਿਨ੍ਹਾਂ ਨੇ ਲਿਖਿਆ ਇਹਦਾ ਮਤਲਬ ਮਨ 'ਚ ਚੋਰ ਹੈ, ਉਹਨਾਂ ਨੂੰ ਤਾਂ ਫਿਰ ਲਿਆਓ ਪਹਿਲਾਂ। ਫਿਰ ਉਹ ਹਟਾਇਆ ਜੀ, ਐਂ ਲਿਖ ਸਕਦੇ ਤੁਸੀਂ ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਆ ਸਕਦੇ। ਅਗਲੇ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬੀਆਂ ਨੂੰ ਪੰਜਾਬੀ ਲੁੱਟੀ ਜਾਂਦੇ ਆ, ਕਿਤੇ ਲੈ ਜਾਓਗੇ। ਉਹ ਇੱਕ ਮੰਤਰੀ ਫੜਿਆ ਹੁਸ਼ਿਆਰਪੁਰ ਵਾਲਾ, ਉਹ ਏਡੇ ਏਡੇ ਘਰ ਉਹਦੇ, 4 ਡਰਾਇੰਗ ਰੂਮ, ਡਰਾਇੰਗ ਰੂਮਾਂ ਦੇ ਨਾਮ ਰੱਖੇ ਹੋਏ ਜਿਵੇਂ ਪੁਰਾਣੇ ਰਾਜਿਆਂ ਦੇ ਦਰਬਾਰੇ ਆਮ, ਦਰਬਾਰੇ ਖਾਸ, ਐਦਾਂ ਐਡਾ ਐਡਾ ਲੈਵਿਸ਼, ਜਿਹੜੇ ਬਾਥਰੂਮ ਦੀਆਂ ਟੂਟੀਆਂ ਮਹਿੰਗੀਆਂ, ਪੱਥਰ ਇਟਲੀ ਤੋਂ ਲਿਆ ਕੇ ਲਾਇਆ ਹੋਇਆ। ਚਲੋ ਪੈਸੇ ਤਾਂ ਮਿਲਣੇ ਸੀ, ਕਰਪਸ਼ਨ ਕੀਤੀ ਸੀ, ਉਹ ਤਾਂ ਮਿਲੇ ਮਿਲੇ ਨੇ। ਘਰ ਵੀ ਚਲੋ ਲਾਇਆ ਹੋਣਾ ਪੈਸਾ, ਅੱਬਰ ਦਾ ਪੈਸਾ ਆਇਆ ਹੋਇਆ ਸੀ। ਇੱਕ ਹੋਰ ਚੀਜ਼ ਮਿਲੀ ਮੈਨੂੰ ਜਦੋਂ ਅਫਸਰਾਂ ਨੇ ਰਾਤ ਨੂੰ 12 ਵਜੇ ਉਹਦੀ ਘਰ ਦੀ ਤਲਾਸ਼ੀ ਹੋ ਰਹੀ, ਜਦੋਂ 12 ਵਜੇ ਮੈਨੂੰ ਫੋਨ ਆਇਆ ਨਾ, ਮੈਨੂੰ ਦੱਸੀ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਬਾਈ। ਇੱਕ ਚੀਜ਼ ਇਹੋ ਜਿਹੀ ਮਿਲੀ, ਨੋਟ ਗਿਣਨ ਵਾਲੀ ਮਸ਼ੀਨ ਮਿਲੀ ਬਈ। ਤੁਸੀਂ ਮੈਨੂੰ ਦੱਸ ਦਿਓ, ਬੈਂਕ ਤੋਂ ਬਿਨਾਂ ਇਹ ਨੋਟ ਗਿਣਨ ਵਾਲੀ ਮਸ਼ੀਨ ਕਿਸੇ ਹੋਰ ਦੇ ਘਰੇ, ਤੁਹਾਡੇ ਘਰੇ ਹੈਗੀ ਨੋਟ ਗਿਣਨ ਵਾਲੀ ਮਸ਼ੀਨ? ਨੋਟ ਹੀ ਹੈ ਨਹੀਂ, ਮਸ਼ੀਨ ਕੀ ਕਰਾਂਗੇ? ਇਹਦਾ ਮਤਲਬ ਉਹਦਾ ਟੱਬਰ ਵੀ ਨੋਟ ਗਿਣ ਗਿਣ ਥੱਕ ਗਿਆ ਹੋਊਗਾ। ਉਹਨੇ ਕਿਹਾ ਹੋਣਾ ਤੇਰਾ ਤਾਂ ਰੋਜ਼ ਦਾ ਕੰਮ ਹੈ, ਆਪਦਾ ਮਸ਼ੀਨ ਤੋਂ ਗਿਣਾ, ਸਾਥੋਂ ਨਹੀਂ ਗਿਣੇ ਜਾਂਦੇ। ਤੇ ਫਿਰ ਕਿੱਥੇ ਲੈ ਗਿਆ ਜੀ ਤੇ ਕਿੱਥੇ ਰਹਿੰਦਾ ਹੈ? 6x6 ਦੇ ਕਮਰੇ 'ਚ ਰਹਿੰਦਾ, ਜੇਲ੍ਹ 'ਚ ਹੈ, ਨਾਲ ਲੈ ਗਿਆ ਹੁਣ। ਪਤਾ ਨਹੀਂ ਕਿਉਂ ਕਾਹਲੀਆਂ ਲੱਗੀਆਂ ਪਈਆਂ ਨੇ, ਲੁੱਟ ਲਈਏ ਲੁੱਟ ਲਈਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਉਹ ਜਵਾਕਾਂ ਵਾਸਤੇ ਕੁਝ ਛੱਡ ਵੀ ਜਾਓ ਯਾਰ, ਉਹ ਵੀ ਕੁਝ ਕਰ ਲੈਣ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ ਜਿੰਨਾ ਵਾਸਤੇ ਪਾਪ ਕਮਾਈ ਜਾਂਦੇ ਹੋ, ਘੰਟਾ ਨਹੀਂ ਰੱਖਦੇ। ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ, ਚੱਕੋ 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 ਫੂਕ ਕੇ ਆਈਏ ਰੋਟੀ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਈ ਐ। ਜਿੰਨਾ ਫਿਰ ਸਾਰੀ ਉਮਰ ਠੱਗੀਆਂ ਮਾਰਦਾ ਰਿਹਾ ਬੰਦਿਆ। ਸੋ ਕਿਤੇ ਨਹੀਂ ਜਾਣਾ ਬਾਈ ਨਾਲ ਕੁਛ। ਚਾਰ ਗਰੀਬਾਂ ਦੀਆਂ ਦੁਆਵਾਂ ਲੈ ਲਓ, ਉਹ ਨਾਲ ਚੱਲਣਗੇ। ਗਰੀਬ ਦੀ ਦੁਆ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਾਈ, ਕੋਈ ਬਾਈਪਾਸ ਨਹੀਂ ਹੈਗਾ ਉਹ 'ਚ। ਮੈਂ ਤਾਂ ਉਹੀ ਉਹ ਮੈਨੂੰ ਇੱਕ ਫੋਨ ਆਇਆ ਕਿਸੇ ਲੀਡਰ ਦਾ, ਮਾਨ ਸਾਹਿਬ ਥੋੜਾ ਛੋਟੇ ਲੈਵਲ ਤੇ ਆ ਗਏ। ਮੈਂ ਕੀ ਲਾ 10,000 ਲੈਂਦਾ ਫੜ ਲਿਆ ਇੱਕ ਕਾਨੂੰਗੋ, 10,000 ਕੀ ਹੁੰਦਾ ਜੀ? ਮੈਂ ਕਿਹਾ ਜਨਾਬ ਜੀ ਤੁਸੀਂ ਕਾਨੂੰਗੋ ਵਾਲੇ ਪਾਸੇ ਸੋਚਦੇ ਹੋ, ਤੁਸੀਂ ਉਧਰਲੇ ਪਾਸੇ ਸੋਚੋ। 10,000 ਉਹ ਬੰਦਾ ਜਿਹਦੇ ਤੋਂ ਮੰਗਿਆ ਹੋਊਗਾ ਉਹ ਕਿਵੇਂ ਲੈ ਕੇ ਆਇਆ ਹੋਊ 10,000? ਕਿਹਦੀਆਂ ਕਿਹਦੀਆਂ ਮਿੰਨਤਾਂ ਕੀਤੀਆਂ ਹੋਣੀਆਂ ਉਹਨੇ, ਕਿਹਦੇ ਕਿਹਦੇ ਪੈਰਾਂ 'ਚ ਪੱਗ ਧਰੀ ਹੋਣੀ, ਕਿਹੜੀ ਕਿਹੜੀ ਸਹੁੰ ਖਾਧੀ ਹੋਣੀ ਗੁਰੂ ਮਹਾਰਾਜ ਦੀ ਸਹੁੰ, ਯਾਰ 6 ਮਹੀਨਿਆਂ 'ਚ ਮੋੜ ਦੂੰ, ਮੈਨੂੰ 10,000 ਦੇ ਦੇ। ਤੇ ਹੋ ਸਕਦਾ ਕਾਨੂੰਗੋ ਦਾ ਤਾਂ 10,000 ਰੁਪਏ ਦਾ ਇੱਕ ਰਾਤ ਦਾ ਡਿਨਰ ਹੋਵੇ, ਮਹਿਫਲ ਹੋਵੇ, ਪਰ ਦੂਜੇ ਪਾਸੇ ਸੋਚੋ। ਸੋ ਮੈਂ ਹਮੇਸ਼ਾ ਲੋਕਾਂ ਵਾਲੇ ਪਾਸੇ ਸੋਚਦਾ ਬਾਈ, ਮੈਂ ਲੋਕਾਂ ਵਾਲੇ ਪਾਸੋਂ ਆ, ਮੈਂ ਲੋਕਾਂ 'ਚੋਂ ਆ। ਮੈਂ ਜਦੋਂ ਪਾਰਲੀਮੈਂਟ 'ਚ ਵੀ ਜਾਂਦਾ ਸੀ, ਮੈਂ ਲੀਡਰ ਬਣ ਕੇ ਨਹੀਂ ਜਾਂਦਾ ਸੀ, ਮੈਂ ਤਾਂ ਪਬਲਿਕ ਬਣ ਕੇ ਜਾਂਦਾ ਸੀ। ਜੋ ਗਾਲਾਂ ਤੁਹਾਡੇ ਦਿਲ 'ਚ ਸੀ ਮੈਂ ਉੱਥੇ ਕੱਢ ਦਿੰਦਾ ਸੀ, ਭੜਾਸ ਥੋੜੀ ਨਿਕਲ ਜਾਂਦੀ ਸੀ ਵੀ ਉਹੀ ਕਹਿੰਦਾ ਜੋ ਅਸੀਂ ਕਹਿੰਦੇ ਹਾਂ। ਕੈਸਟਾ ਸੀਡੀਆਂ 'ਚ ਵੀ ਇਹੀ ਕਰਿਆ ਸੀ ਮੈਂ, ਹੋਰ ਕੀ ਕਰਿਆ ਸੀ ਮੈਂ? ਸਿਸਟਮ ਦੇ ਖਿਲਾਫ ਹੀ ਬੋਲਿਆ ਸੀ। ਆਹੀ ਅਰਦਾਸ ਕਰਦਾ ਦੋ ਵੇਲੇ, ਪ੍ਰਮਾਤਮਾ ਜਿੰਨੇ ਵੱਡੇ ਅਹੁਦੇ ਤੇ ਜਿੰਨੀ ਵੱਡੇ ਮਾਨ ਸਨਮਾਨ ਤੇ ਮੈਨੂੰ ਦੇ ਪੰਜਾਬੀਆਂ ਨੇ ਬਿਠਾਤਾ, ਨਾ ਤਾਂ ਮੈਂ ਸੋਚਿਆ ਸੀ। ਹਾਂ ਜੇ ਬਿਠਾਤਾ ਤਾਂ ਕੋਈ ਮੇਰੇ ਤੋਂ ਉਮੀਦ ਹੀ ਰੱਖੀ ਹੋਣੀ, ਮੇਰੇ ਤੇ ਯਕੀਨ ਹੀ ਕੀਤਾ ਹੋਣਾ ਕੋਈ, ਨਹੀਂ ਐਡੇ ਐਡੇ ਲੀਡਰਾਂ ਨੂੰ ਕੌਣ ਹਰਾ ਸਕਦਾ ਮੇਰੇ ਵਰਗਾ ਆਮ ਘਰਾਂ 'ਚ ਉੱਠ ਕੇ। ਤਾਂ ਫਿਰ ਉਹ ਯਕੀਨ ਤੇ ਪੂਰਾ ਉਤਰਨ ਦਾ ਪ੍ਰਮਾਤਮਾ ਬਲ ਬਖਸ਼ੇ। ਕੋਈ ਇਹੋ ਜਿਹੀ ਗਲਤ ਫਾਈਲ ਨਾ ਸਾਈਨ ਹੋ ਜੇ ਜਿਹਦੇ ਨਾਲ ਕੋਈ ਲੋਕਾਂ ਨੂੰ ਦੁੱਖ ਪਹੁੰਚਦਾ ਹੋਵੇ। ਮੈਂ ਕਦੇ ਵੀ ਉਹ ਫਾਈਲ ਸਾਈਨ ਨਹੀਂ ਕਰਦਾ, ਜਦੋਂ ਫਾਈਲ ਸਾਈਨ ਕਰਦਾ ਤਾਂ ਕੋਈ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਬਸ। ਹਾਂ ਕੁਝ ਕੰਮਾਂ 'ਚ ਟਾਈਮ ਲੱਗ ਸਕਦਾ ਹੈ, ਕੁਝ ਕੰਮਾਂ ਨੂੰ ਦੇਖੋ ਬਿਜਲੀ ਹੋ ਗਈ, ਸਕੂਲ ਸ਼ੁਰੂ ਹੋ ਗਏ ਬਹੁਤ ਸੋਹਣੇ ਬਣਨੇ, ਆਮ ਆਦਮੀ ਕਲੀਨਿਕ ਬਣ ਗਏ 664 ਬਣ ਗਏ, 50 ਲੱਖ ਤੋਂ ਵੱਧ ਬੰਦਾ ਉੱਥੇ ਆ ਕੇ ਦਵਾਈਆਂ ਲੈ ਚੁੱਕਿਆ ਹੈ। ਤੇ ਨਾਲ ਖੇਤੀ ਬਾਰੇ ਬਹੁਤ ਮੈਂ ਖੇਤੀ ਵਾਲਿਆਂ ਨਾਲ ਮੱਥਾ ਮਾਰਦਾ। ਹੁਣ ਤੁਸੀਂ ਦੇਖੋ ਆ ਸਤਲੁਜ ਹੈ, ਉਹ ਰੋਜ਼ ਤੀਜੇ ਦਿਨ ਆ ਜਾਂਦੇ ਨੇ SYL। ਮੈਂ ਕਿਹਾ ਯਾਰ SYL ਜਦੋਂ ਹੈ ਹੀ ਨਹੀਂ ਸਾਡੇ ਕੋਲੇ, ਕਿੱਥੋਂ ਦੇ ਦਈਏ ਤੁਹਾਨੂੰ? ਕਹਿੰਦੇ ਜੀ ਸੁਪਰੀਮ ਕੋਰਟ ਨੇ ਕਿਹਾ ਜਾਂ ਤਾਂ ਇਹਦਾ ਪਾਣੀ ਦੇ ਦਿਓ ਜਾਂ ਕੋਈ ਹੋਰ ਤਰੀਕਾ। ਮੈਂ ਇੱਕ ਹੋਰ ਤਰੀਕਾ ਲੱਭਿਆ, ਮੈਂ ਕਿਹਾ ਜੀ ਮੈਂ ਪਾਣੀ ਨਹੀਂ, SYL ਤੋਂ ਪਾਣੀ ਭੁੱਲ ਜਾਓ ਜੀ, ਸਾਡੇ ਕੋਲ ਸਤਲੁਜ ਹੈ ਨਹੀਂ। ਕਹਿੰਦੇ ਫਿਰ ਹੋਰ ਤਰੀਕਾ। ਮੈਂ ਕਿਹਾ ਹੋਰ ਤਰੀਕਾ ਹੈਗਾ, ਇਹਦੇ ਨਾਂ 'ਚ ਹੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਇਹਦਾ ਨਾਂ ਬਦਲ ਕੇ ਨਾ SYL ਤੋਂ YSL ਕਰ ਲਓ। ਕਹਿੰਦੇ ਜੀ ਉਹ ਕਿਆ ਹੋਤਾ ਹੈ? ਮੈਂ ਕਿਹਾ ਜੀ SYL ਹੋ ਗਿਆ ਸਤਲੁਜ ਤੋਂ ਯਮਨਾ ਲਿੰਕ, YSL ਹੋ ਗਿਆ ਯਮਨਾ ਤੋਂ ਸਤਲੁਜ ਲਿੰਕ। ਯਮਨਾ ਤੋਂ ਇੱਧਰ ਨੂੰ ਭੇਜ ਦਿਓ, ਸਾਰੇ ਹਰਿਆਣੇ ਨੂੰ ਪਾਣੀ ਮਿਲ ਜੂ, ਚੱਕ ਕੇ ਸਾਡੇ ਸਤਲੁਜ 'ਚ ਪਾ ਦਿਓ ਜਿੰਨਾ ਕੁ ਬਚਦਾ ਹੈ, ਠੀਕ ਹੈ। ਨਾਲੇ ਉਹੀ ਯਮਨਾ ਹੈ, ਸਾਰੇ ਯੂਪੀ ਨੂੰ ਡੁਬੋ ਦਿੰਦੀ ਹੈ, ਉਹ ਬੰਗਾਲ ਤੱਕ, ਬੰਗਲਾਦੇਸ਼ ਨੂੰ ਡੁਬੋ ਦਿੰਦੀ ਹੈ, ਠੀਕ ਹੈ, ਨਾਲੇ ਉਹ ਬਚ ਜਾਣਗੇ। ਹੁਣ ਤਾਂ ਚੰਦ ਤੇ ਵੀ ਪਾਣੀ ਪਹੁੰਚਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਹੁਣ ਕੋਈ ਗ੍ਰੈਵਿਟੀ ਦਾ ਇਸ਼ੂ ਥੋੜ੍ਹੀ ਹੈ। ਨਾਲੇ ਜੇ ਯਮਨਾ ਤੋਂ ਸ਼ਾਰਦਾ ਗੁਜਰਾਤ ਤੱਕ ਲੈ ਕੇ ਜਾ ਸਕਦੇ ਹੋ, ਵਾਇਆ ਕਰਨਾਲ ਨਹੀਂ ਹੋ ਸਕਦੇ ਫਿਰ? ਉਦੋਂ ਮੁੜ ਕੇ ਕਹਿੰਦੇ ਨਾ ਨਾ ਨਾ, ਇਹ ਗੱਲ ਬਾਹਰ ਨਾ ਕਹਿ ਦੀਂ ਕਿਤੇ, ਬਾਹਰ ਨਾ ਕਹਿ ਦੀਂ। ਮੈਂ ਕਿਹਾ ਮੈਂ ਦੱਸੂ ਸਾਰਿਆਂ ਨੂੰ, ਆਜੋ ਦੇਖ ਲਓ। ਮੈਂ ਕਿਹਾ ਸਤਲੁਜ ਮੇਰਾ ਆ, ਸਤਲੁਜ ਆ ਨਾਲ ਹੈ ਬਾਈ ਜੀ, ਦੇਖ ਕੇ ਜਾਇਓ। ਬਹੁਤ ਸਾਰੇ ਤਾਂ ਮੇਰੇ ਸਤਲੁਜ ਪਾਰ ਕਰਕੇ ਆਏ ਹੋਣਗੇ। ਨਾਲਾ ਬਣ ਗਿਆ ਯਾਰ ਇੱਕ ਛੋਟਾ ਜਿਹਾ, ਉਹ 'ਚ ਪਾਣੀ ਮੰਗਦੇ ਨੇ, ਸਾਡੇ ਕੋਲ ਕਿੱਥੇ ਪਾਣੀ? ਪਰ ਹਾਂ, ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਹੁਣ ਸਾਨੂੰ ਭੇਤ ਆ ਗਿਆ, ਅਸੀਂ ਪਾਈਪਾਂ ਦੱਬ ਰਹੇ ਹਾਂ। ਪਹਿਲਾਂ 90% ਸਰਕਾਰ ਦਿੰਦੀ ਸੀ ਪਾਈਪਾਂ ਦਾ, 10% ਪੰਚਾਇਤ। ਕਈ ਪੰਚਾਇਤਾਂ ਕੋਲੇ ਪੈਸੇ ਨਹੀਂ ਹੁੰਦੇ ਸੀ, ਅਸੀਂ ਕਿਹਾ 10% ਵੀ ਆਪਾਂ ਦੇਵਾਂਗੇ। ਅਸੀਂ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਸਾਨੂੰ ਵੀਡੀਓ ਵੀ ਬਹੁਤ ਸਾਰੀਆਂ ਆਈਆਂ ਨੇ, ਪਰ ਤਾੜੀਆਂ ਤਾਂ ਠੀਕ ਹੈ, ਇੰਨੀਆਂ ਕੁ ਤਾੜੀਆਂ ਠੀਕ ਹੈ, ਪਰ ਇਹ ਤਾੜੀਆਂ ਉਦੋਂ ਵੱਜਣੀਆਂ ਚਾਹੀਦੀਆਂ ਨੇ ਅਗਲੇ ਸਾਲ ਦੇ ਸੀਜ਼ਨ ਤੱਕ। ਹੁਣ ਤੱਕ ਆਪਾਂ 33-34% ਪਾਣੀ ਆਪਣਾ ਇਸਤੇਮਾਲ ਕਰਦੇ ਸੀ ਪੰਜਾਬ ਆ, ਅਸੀਂ ਪਾ ਕੇ ਪਾਈਪਾਂ ਰਜਵਾਹੇ ਚਲਾ ਕੇ ਅਸੀਂ 45% ਤੇ ਪਹੁੰਚ ਗਏ। ਅਗਲੇ ਸਾਲ ਤੱਕ ਅਸੀਂ 70% ਤੇ ਹੋਵਾਂਗੇ। ਟਿਊਬਵੈੱਲ ਜਿਹੜੇ ਨੇ ਉਹਨਾਂ ਨੂੰ ਬੰਦ ਕਰਾ ਦਾਂਗੇ, ਕੱਸੀ ਦੇ ਪਾਣੀ ਨਾਲ ਪਾਣੀ ਲੱਗੂਗਾ, ਮਿਨਰਲ ਵਾਟਰ ਹੈ ਉਹ ਪੂਰਾ, ਉਹਦੇ ਚ ਮਿਨਰਲ ਨੇ, ਸਾਰਾ ਕੁਝ ਹੈ, ਤੇ ਨਾਲ ਮੋਟਰ ਬੰਦ ਹੋ ਜਾਊਗੀ ਤਾਂ ਥੱਲੋਂ ਧਰਤੀ ਚੋਂ ਸਾਡਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਵੀ ਪੂਰਾ ਹੋ ਜਾਊਗਾ।